ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਅੱਜ ਜਸਪਾਲ ਸਿੱਧੂ ਸਵਾਗਤ ਕਰਦਾ ਵੀਰੇ ਆਪਣੇ YouTube channel, Facebook page Shonki Farmer ਤੇ। ਅੱਜ ਵੀਰੇ ਜਮਾ ਸ਼ੌਂਕੀ ਬਾਈ ਲਵੇ ਲੈ ਕੇ ਆਇਆ ਤੁਹਾਨੂੰ। ਬਾਈ ਨੇ ਵਧੀਆ ਦਰਵਾਜ਼ਾ ਦਰਵੂਜਾ ਬਣਾਇਆ। ਬਾਈ ਦਾ ਟਰੈਕਟਰਾਂ ਦਾ ਕਾਰੋਬਾਰ ਆ ਵੀਰੇ, ਸੇਲ ਪਰਚੇਜ ਦਾ। ਬਾਈ ਨੇ ਆਪਣੇ ਕਾਰੋਬਾਰ ਨੂੰ ਸ਼ੌਂਕ ਦੇ ਵਿੱਚ ਬਦਲਿਆ ਗਾ, ਪੂਰੇ ਸ਼ੌਂਕ ਨਾਲ ਕੰਮ ਕਰਦਾ ਬਾਈ। ਜੇ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੋਵੇ ਤੇ ਬਾਕੀ ਨਾਲ ਬਾਈ ਨਾਲ ਕਰਾਂਗੇ ਗੱਲਬਾਤ ਵੀ ਕੀ ਗੱਲਬਾਤ ਆ ਨਾ, ਸਾਰੀ ਗੱਲਬਾਤ ਬਾਈ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜਸਪਾਲ, ਹੋਰ ਠੀਕ ਠਾਕ ਆ?
ਹਾਂ ਵਧੀਆ ਵੀਰੇ, ਵਧੀਆ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਟਰੈਕਟਰਾਂ ਦਾ ਕੰਮ ਕਰਦਿਆਂ ਨੂੰ?
ਪਹਿਲਾਂ ਆਪਣੇ ਪਾਪਾ ਜੀ ਕਰਦੇ ਸੀਗੇ, ਚਾਲੀ ਸਾਲ ਤੋਂ ਉੱਤੇ ਹੀ ਹੋ ਗਏ ਉਹਨਾਂ ਨੇ ਕੰਮ ਕਰਦੇ ਨੂੰ।
ਠੀਕ ਹੈ ਬਾਈ। ਠੀਕ ਆ ਬਾਈ, ਠੀਕ ਆ।
ਉਦੋਂ ਬਾਅਦ ਮੈਂ ਲੱਗ।
ਚਾਲੀ ਪੰਤਾਲੀ ਸਾਲ ਹੋ ਗਏ ਵੀਰੇ ਬਾਈਆਂ ਨੂੰ ਕੰਮ ਕਰਦਿਆਂ ਨੂੰ। ਮੰਨਿਆ ਬਾਈਆਂ ਦਾ ਪੁਰਾਣਾ ਟਰੈਕਟਰ ਦਾ ਕੰਮ ਆ, ਇਹ ਨਹੀਂ ਕਹਿ ਸਕਦੇ ਨਾ। ਤੇ ਇੱਕ ਗੱਲ ਜਿਹੜੀ ਤੁਹਾਨੂੰ ਪਹਿਲਾਂ ਕਹੀ ਆ, ਬਾਈ ਦੇ ਘਰ ਬਾਰ ਤੋਂ ਦੇਖ ਕੇ ਤੁਸੀਂ ਪਤਾ ਲੱਗ ਸਕਦਾ ਵੀ ਬੰਦਾ ਸ਼ੌਂਕੀ ਆ ਪੂਰਾ, ਚੰਗੀ ਚੀਜ਼ ਲੈਂਦਾ ਪੂਰੀ ਚੋਟੀ ਦੇ ਐਨ। ਤੁਸੀਂ ਦੇਖ ਸਕਦੇ ਹੋ ਸਾਰੇ ਟਰੈਕਟਰਾਂ ਦੇ ਕੈਮਰਾ ਮਾਰਦੇ। ਤੇ ਬਾਕੀ ਉਧਰੋਂ ਸਟਾਰਟ ਕਰ ਲੈਂਦੇ ਆਪਾਂ ਫਾਰਮ ਟਰੈਕ ਤੋਂ, ਬਾਈ ਨੂੰ ਦੱਸ ਦਿੰਦੇ ਆ। ਤੇ ਆ ਸੱਠ ਤੋਂ ਕਰ ਲਾ ਸ਼ੁਰੂ, ਸੁਪਰ ਮੈਕਸ ਆ ਨਾ।
ਹਾਂ, ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਇਹ ਵੀ ਤੇਰਾਂ ਨੰਬਰ ਹੈ ਸੰਗਰੂਰ ਦਾ।
ਕਿੰਨਾ ਮਾਡਲ ਆ ਬਾਈ ਇਹ? ਚੌਦਾਂ ਮਾਡਲ ਆ। ਠੀਕ ਆ ਬਾਈ।
ਸੱਤਰ ਪਝੱਤਰ ਪੈਸੇ ਟਾਇਰ ਨੇ ਇਹਦੇ।
ਟਾਇਰ ਦਿਖਾ ਦੇ ਬਾਈ ਸਾਰੇ ਹਨਾ, ਪਿੱਛੋਂ ਦਿਖਾ ਦੇ ਕੰਡੀਸ਼ਨ।
ਹਾਂ ਹਾਂ,
ਨੰਬਰ ਪੰਜਾਬ ਦੇ ਹੁੰਦੇ ਨੇ ਬਾਈ ਲਵੇ ਸਾਰੇ ਟਰੈਕਟਰ, ਪੂਰੇ ਚੰਗੇ ਟਰੈਕਟਰ ਨੇ ਚੋਟੀ ਦੇ ਹਨਾ।
ਖੁੱਲਿਆ। ਹਾਂ ਵੀ ਠੀਕ ਹੈ। ਆਹ ਪੰਪ ਪੰਪ ਦਿਖਾ ਦੋ, ਖੁੱਲਿਆ ਨਹੀਂ ਕਿਤੇ।
ਪੰਪ ਨਹੀਂ ਖੁੱਲਿਆ, ਸਾਰਾ ਦਿਖਾ ਦੇ ਸਿਸਟਮ ਹਨਾ। ਪੀ ਵੀ ਤੇਰਾਂ ਨੰਬਰ ਹੈ। ਤੇ ਆ ਡੈਕ ਡੁੱਕ ਬਣਾ ਲਿਆ ਨਾ ਬਾਈ ਇਹਦਾ,
ਜਿਵੇਂ ਖੜਿਆ ਆਪਾਂ ਸਾਰੇ ਟਰੈਕਟਰ ਉਵੇਂ ਹੀ ਦੇਵਾਂਗੇ ਵੀਰੇ।
ਡੈਕ ਡੁੱਕ ਦਿਖਾ ਦੇ ਸਾਰਾ।
ਹੂੰ ਹੂੰ
ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਫਾਰਮ ਟਰੈਕ ਸੱਠ ਸੁਪਰ ਮੈਕਸ। ਟਾਇਰ ਨਾਲ ਦੇ ਨੇ ਬਾਈ?
ਨਾ, ਇਹ ਟਾਇਰ ਦੁਬਾਰੇ ਨੇ ਵੀਰੇ।
ਠੀਕ ਹੈ।
ਕਈ ਲਾਦਾ ਥੋੜੇ ਰਹਿੰਦੇ ਨਾ, ਪਾ ਉਹਨਾਂ ਦਾ ਵੀ ਘੱਟ ਪੈਸੇ ਪੈਂਦੇ ਨੇ।
ਜੇ ਰੇਟ ਦੀ ਗੱਲ ਕਰੀਏ ਇਹਦੇ?
ਇਹ ਰੇਟ ਊਂ ਤਾਂ ਚਾਰ ਲੱਖ ਦੀ ਸਲਾਹ ਦੇਣ ਦੀ, ਬਾਕੀ ਕਰ ਲਾਂਗੇ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ।
ਅੱਛਾ, ਬਾਕੀ ਮੌਕੇ ਵੀਰੇ ਸੈਟਿੰਗ ਹੋ ਜੂਗੀ, ਰੇਟ ਦੀ ਐਡਜਸਟਮੈਂਟ ਹੋ ਜੂਗੀ।
ਹੂੰ
ਡਿਮਾਂਡ ਬਾਈਆਂ ਦੀ ਚਾਰ ਲੱਖ ਰੁਪਈਆ, ਬਾਕੀ ਕੋਈ ਨਹੀਂ ਘੱਟ ਕਰਾ ਦਾਂਗੇ, ਕੋਈ ਦਿੱਕਤ ਨਹੀਂ। ਅੱਗੇ ਆ ਗਿਆ Mahindra ਪੰਜ ਸੌ ਪਚੱਤਰ, ਪੂਰਾ ਨਵਾਂ ਟਰੈਕਟਰ ਆ। ਮਾ ਦੇਖ ਮਾਰੀ ਸ਼ੋਅ ਤੇ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈਗਾ, ਪਿਓਰ ਸੋਲਾਂ ਹੈਗਾ।
ਠੀਕ ਹੈ,
ਉਹ ਇਹਦੇ ਟਾਇਰ ਤੇਰਾਂ ਦੇ ਆਉਂਦੇ ਨੇ, ਬੰਦੇ ਦੇ ਸ਼ੌਂਕ ਹੀ ਆ ਬੰਦੇ ਤੇ, ਉਹਨਾਂ ਨੇ ਚੌਦਾਂ ਦੇ ਪਾ ਦਿੱਤੇ, ਚਾਰੇ ਟਾਇਰ ਬੀਕੇਟੀ ਦੇ ਪਾਏ ਨੇ, ਦੋ ਹਜ਼ਾਰ ਇੱਕੀ ਚ ਪਏ ਨੇ ਇਹ।
ਠੀਕ ਆ ਬਾਈ।
ਕੋਈ ਕਲੱਚ ਨਹੀਂ ਆ, ਦਿਖਾ ਨਹੀਂ ਵੱਡੇ ਭਾਈ ਰੋਲਾ ਬਈ, ਕੋਈ ਕਲੱਚ ਨਹੀਂ ਖੁੱਲਿਆ, ਕੋਈ ਸੈਲਫ ਨਹੀਂ ਖੁੱਲੀ ਹੋਈ, ਕੋਈ ਪੰਪ ਦਾ ਨਟ ਨਹੀਂ ਖੁੱਲਿਆ, ਕੋਈ ਸਾਰੇ ਟਰੈਕਟਰ ਦਾ ਕੋਈ ਨਟ ਨਹੀਂ ਖੁੱਲਿਆ, ਸਾਰਾ ਰੇਹ ਲਿਆ। ਐਸਾ ਦਿਖਾ ਦੇ ਵੱਡੇ ਭਾਈ, ਕੋਈ ਗੇਅਰ ਵਾਲਾ ਇਹ ਰੰਬ ਰੰਬ ਦਿਖਾ ਦਿਓ, ਮਗਰੋਂ ਵੀ ਦਿਖਾ ਦਿਓ।
ਸਾਰਾ ਦਿਖਾ ਦੇ ਟਰੈਕਟਰ ਭਰਾਵਾਂ ਨੂੰ। ਸਾਨੂੰ ਤਾਂ ਬਈ ਆਪ ਸ਼ੌਂਕ ਆ ਯਾਰ ਇਹ ਕੰਮ ਦਾ ਟਰੈਕਟਰਾਂ ਦਾ ਹਨਾ।
ਹੂੰ ਹੂੰ ਕਿਉਂ ਹਮੇਸ਼ਾ ਯਾਰ ਆਪਾਂ ਨੂੰ ਆਇਆ ਹੁੰਦਾ ਵੀ ਆਪਾਂ ਵਧੀਆ ਟਰੈਕਟਰ ਲਈਏ ਕੋਈ, ਕਿਉਂ ਹਰੇਕ ਕੋਈ ਪਿੰਡ ਦਾ ਰਿਸ਼ਤੇਦਾਰ, ਕੋਈ ਮਿੱਤਰ ਪਿਆਰਾ, ਕੋਈ ਵੀ ਚਲੋ ਚਾਹੇ ਦੂਰੋਂ ਵਾਲਾ ਟਰੈਕਟਰ ਲੈਣਾ ਆਉਂਦਾ ਨਾ ਵੀ ਸਾਨੂੰ।
ਉਹ ਤਾਂ ਠੀਕ ਆ। ਚੌਦਾਂ ਦੇ ਉਹ ਇਹਦੇ ਵੀਰੇ ਤੇਰਾਂ ਦੇ ਟਾਇਰ ਆਉਂਦੇ ਨੇ, ਬਾਈ ਨੇ ਚੌਦਾਂ ਦੇ ਪਵਾਏ ਹੋਏ ਨੇ। ਪਾਵਰ ਸਟੀਅਰਿੰਗ ਹੈ। ਐਸੇ ਕਰਕੇ ਸਾਰੀ ਗੱਲਬਾਤ ਦੱਸ ਦੇ ਬਾਈਆਂ ਨੂੰ ਕਈ ਵਾਰ।
ਬਾ ਟੌਪ ਮਾਡਲ ਹੈ ਇਹ ਵੀਰੇ, ਸਰਪੰਚ ਮਾਡਲ ਹੈ, ਟੌਪ ਤੇ ਆਉਂਦਾਗਾ।
ਇਹ ਬਾਈ ਨੂੰ ਵਿੱਚ ਵਿੱਚ ਲੈ ਵੀਡੀਓ ਦੇ ਸਾਰਾ ਹਨਾ।
ਤੇ ਕਲੱਚ ਕਲੁੱਚ ਤੋਂ ਲਾ ਸਾਰਾ ਸੀਲ ਲਾ ਪਾਵਰ।
ਨੰਬਰ ਪੰਜਾਬ ਆ ਨਾ,
ਹਾਂ, ਬੀ ਬੀ ਪੈਂਹਠ ਮੋਹਾਲੀ ਦਾ ਨੰਬਰ ਹੈ ਵੀ।
ਮਾਡਲ ਸੋਲਾਂ।
ਹਾਂਜੀ ਹਾਂ।
ਤੇ ਰੇਟ ਦੀ ਗੱਲ ਕਰੀਏ ਬਾਈ ਇਹਦੇ?
ਇਹ ਰੇਟ ਉਹ ਸਾਢੇ ਚਾਰ ਕਹਿੰਦੇ ਆ, ਬਸ ਚਾਰ ਪੈਂਤੀ ਦਾ ਦੇ ਦਾਂਗੇ ਵੀਰੇ।
ਚਾ ਠੀਕ ਆ ਬਾਈ।
ਹਾਂ।
ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ ਹਨਾ। ਤੇ ਇਹ ਇਹ ਕਿੰਨਾ ਮਾਡਲ ਆ ਬਾਈ?
ਹੂੰ। ਇਹ ਦੋ ਹਜ਼ਾਰ ਸੋਲਾਂ ਮਾਡਲ ਆ।
ਦੋ ਹਜ਼ਾਰ ਸੋਲਾਂ ਮਾਡਲ।
ਉਹ ਵੀ ਪੰਜ ਸੌ ਪਝੱਤਰ ਹੀ ਫਸਟ ਕੁਆਲਿਟੀ ਦਾ, ਉਹ ਵੀ ਇਹ ਵੀ ਫਸਟ ਕੁਆਲਿਟੀ ਦਾ।
ਇਹ ਵੀ ਪੀ ਬੀ ਤੇਰਾਂ ਵੀਰੇ ਫਸਟ ਪਾਰਟੀ ਦਾ ਟਰੈਕਟਰ ਹੈ, ਮਤਲਬ ਸ਼ਾਇਦ ਦੜਬੇ ਦਾ ਨਿਕਲਿਆ ਹੋਊਗਾ ਇਹ।
ਹਾਂ ਹਾਂ। ਤੇ ਸਾਰਾ ਓਰੀਜਨਲ ਹੈ ਵੀ, ਨਾਲ ਦੇ ਟਾਇਰ ਸੱਤਰ ਪਝੱਤਰ ਪੈਸੇ ਨੇ। ਇਹ ਵੀ ਦਿਖਾ ਦੇ ਵੀਰੇ, ਕਲੱਚ ਕਲੁੱਚ ਇਹਦਾ ਵੀ ਨਹੀਂ ਖੁੱਲਿਆ ਹੋਇਆ।
ਕਲੱਚ ਨਹੀਂ ਖੁੱਲਿਆ ਵੀਰੇ, ਪੀਟੀਓ ਤੇ ਦਾ ਟਰੈਕਟਰ ਚੱਲੀ ਨਹੀਂ ਹੋਇਆ। ਬਹੁਤ ਚੰਗਾ ਟਰੈਕਟਰ ਹੈਗਾ ਚੋਟੀ ਦਾ।
ਚਾਰੇ ਟਾਇਰ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ ਨੇ।
ਹੂੰ ਹੂੰ। ਹਾਲੇ ਤੱਕ ਕੋਈ ਸੋ ਨਹੀਂ ਖੁੱਲੀ, ਕੋਈ ਤੂੜੀ ਵਾਲੇ ਤੇ ਕਾਸੇ ਨਹੀਂ ਚੱਲਿਆ ਹੈ।
ਬਾਕੀ ਵਿਕਦੀ ਵੀਰੇ ਕੰਡੀਸ਼ਨ ਆ ਗਈ ਨਾ। ਸੋਲਾਂ ਮਾਡਲ ਤੁਹਾਨੂੰ ਹੋਰ ਰੇਟ ਵੀ ਬਥੇਰੇ ਚੱਲਦੇ ਨੇ, ਪਰ ਜਿਹੜਾ ਚੰਗੀ ਚੀਜ਼ ਆ, ਚੰਗੀ ਚੀਜ਼ ਦਾ ਰੇਟ ਚੰਗੀ ਹੁੰਦਾਗਾ। ਤੇ ਉਹ ਡੈਕ ਡੁੱਕ ਦਿਖਾ ਦੇ ਬੱਚਿਆਂ ਨਾਲ ਹਨਾ। ਤੇ ਘਰੂ ਪਾਲਟੀ ਤੋਂ ਟਰੈਕਟਰ ਲਿੱਤਾ ਬਾਈਆਂ ਨੇ। ਡੈਕ ਦਿਖਾ ਦੇ ਵਿੱਚ, ਡੈਕ ਡੁੱਕ ਨਾਲ ਆ ਸਾਰਾ।
ਐ ਕੋਈ ਦੇਖੀ ਰੇਸ ਨਹੀਂ ਪੱਟੀ, ਕੋਈ ਚਾਬੀ ਨੀ ਲੱਗੀ ਕਿਤੇ ਪੰਪ ਤੇ ਜਾਂ ਕਿਤੇ। ਆਹ ਕਲੱਚ ਵਾਲੇ ਨਟ ਵੀ ਦਿਖਾ ਦੇ, ਉਹ ਵੀ ਸੀ।
ਲੈ ਵਿੱਚੋਂ ਵੀ ਦਿਖਾ ਦੀ।
ਹੂੰ। ਫੁੱਲ ਨਵਾਂ ਹੈ।
ਪੂਰਾ ਸੀਲ ਦਾ ਟਰੈਕਟਰ ਵੀਰੇ, ਚਾਬੀ ਵੀ ਨਹੀਂ ਲੱਗੀ ਹੋਈ। ਜੇ ਰੇਟ ਦੀ ਗੱਲ ਕਰੀਏ ਬਾਈ?
ਇਹ ਊਂ ਤਾਂ ਸਾਢੇ ਪੰਜ ਲੱਖ ਰੁਪਈਆ ਕਹਿੰਦੇ ਕਿ ਮਾੜਾ ਮੋਟਾ ਕਰ ਲਾਂਗੇ ਮੌਕੇ ਤੇ ਆਪਾਂ। ਇਹ ਵੀ ਪੰਜ ਲੱਖ ਪੈਂਤੀ ਹਜ਼ਾਰ ਦਾ ਦੇਵਾਂਗੇ ਬਸ।
ਠੀਕ ਆ, ਬਸ ਇੱਕੋ ਗੱਲ ਆ ਹਾਂ ਨਾ ਚ ਹਨਾ।
ਹਾਂ, ਕੋਈ ਕਲੱਚ ਕਲੁੱਚ ਆ, ਪਰ ਆਇਆ ਬੰਦਾ ਦੂਰੋਂ ਆਵੇ ਜੇ ਕਿਤੋਂ ਆਵੇ, ਪਰ ਆਪਣੀ ਇਹ ਜ਼ਿੰਮੇਵਾਰੀ ਵੀ ਰੰਗ ਨਹੀਂ ਹੋਊ ਟਰੈਕਟਰ ਤੇ ਕਿਤੇ ਵੀ, ਤੇ ਵੀ ਆਪਣੇ ਟਰੈਕਟਰ ਤੇ ਰੰਗ ਨਹੀਂ ਹੋਇਆ ਹੋਊਗਾ। ਜਿੰਨੇ ਵੀ ਟਰੈਕਟਰ ਨੇ ਓਰੀਜਨਲ ਨੇ ਸਾਰੇ।
ਠੀਕ ਆ ਬਾਈ, ਠੀਕ ਹੈ।
ਹਾਂ।
ਤੇ ਅੱਗੇ ਆ ਗਿਆ Farmtrak ਸੱਠ ਹਨਾ, ਸੱਠ ਸੱਠ ਸੌਰੀ ਸੱਠ ਸੱਠ ਝੋਟਾ।
ਹੂੰ ਹੂੰ। ਇਹ ਸੱਠ ਸੱਠ ਆ। ਹੂੰ ਹੂੰ।
ਇਹ ਕਿੰਨਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ।
ਠੀਕ ਹੈ।
ਇਹ ਵੀ ਸੰਗਰੂਰ ਨੰਬਰ ਆ, ਪਹਿਲੀ ਪਾਰਟੀ ਦਾ, ਨਾਲ ਦੇ ਟਾਇਰ ਨੇ ਵੀ ਮਾਰ ਕੇ ਹੋਣਗੇ ਪਰਲੇ ਪਾਸੇ ਦਿਖਾ ਦੇ ਟਾਇਰ ਸੱਤਰ ਪੈਸੇ।
ਪਰਲੇ ਪਾਸੇ ਦਿਖਾ ਦੇ ਟਰੈਕਟਰ ਸਾਰਾ।
ਇਹ ਵੀ ਸਾਰਾ ਓਰੀਜਨਲ ਟਰੈਕਟਰ ਆ। ਆ ਦੇਖੋ
ਆ ਦਿਖਾ ਦੇ ਮਾਰ ਕੇ ਮੁਰਗਾ ਨਾ ਖੁੱਲ ਕੇ ਦੱਸ ਦੇ ਜਾਣਕਾਰੀ ਬਾਈ, ਦੂਰੋਂ ਆ ਜਾਣਾ ਕਈ ਵਾਰੀ ਕੋਈ।
ਇਹਦੇ ਅੰਦਰਲੇ ਪਾਸੇ ਵੀ ਨਹੀਂ ਉਹ ਇਹ ਟਰੈਕਟਰ ਆ ਨਿਕਲ ਨੁਕਲ ਰਿੰਬਾਂ ਰੁੰਬਾਂ ਦਾ ਦੇਖਾ ਮਗਰਾਟ ਦਿਖਾ ਦੇ ਵੀਰੇ। ਤੇ ਥੱਲੋਂ ਥੱਲੋਂ ਸਾਰਾ ਪੰਪ ਪੰਪ ਨਾਲ ਦੇ ਨੇ ਟਰੈਕਟਰ ਦੇ। ਇਹ ਚੇਂਜਰ ਜਾਂ ਥ੍ਰੀ ਸਪੀਡ ਆ, ਕਰਾਰੋ ਗੇਅਰ ਆਉਂਦਾ ਇਹ, ਤੇ ਹੱਥ 'ਚ ਕਲੱਚ ਵਾਲਾ ਗਾ, ਸਾਰੇ ਫੰਕਸ਼ਨ ਨੇ ਜਾਂ। ਟਰੈਕਟਰ ਨਵਾਂ ਬਹੁਤ ਆ ਵੀਰੇ, ਮਗਰੋਂ ਵੀ ਦਿਖਾ ਦੀ।
ਇਹਦੇ ਮਗਰਲੇ ਟਾਇਰ ਨਾਲ ਦੇ ਨੇ, ਮੂਹਰਲੇ ਨਵੇਂ ਪਾਏ ਹੋਏ ਨੇ।
ਪਿਛਲੇ ਟਾਇਰ ਨਾਲ ਦੇ ਨੇ?
ਹਾਂ ਹਾਂ, ਨਾਲ ਦੇ ਨਾਲ ਦੇ।
ਆਹ ਟਾਇਰ ਦਿਖਾ ਦੇ ਬਾਈਆਂ ਨੂੰ, ਪਿਛਲੇ ਨਾਲ ਦੇ ਨੇ, ਮੂਹਰਲੇ ਦੁਬਾਰਾ ਨੇ। ਪਿੱਛੋਂ ਦਿਖਾ ਦੇ ਟਰੈਕਟਰ ਪੂਰਾ।
ਦਿਖਾ ਦੇ ਟਰੈਕਟਰ ਮਗਰੋਂ ਦਿਖਾ ਦੇ, ਮਗਰਾ ਮਰੂਟ।
ਪਿੱਛੋਂ ਦਿਖਾ ਦੇ ਸਾਰਾ ਟਰੈਕਟਰ ਹੈ ਨਾ।
ਹੂੰ।
ਚੇਂਜਰ ਵੀ ਇਹ ਚ?
ਹਾਂ, ਚੇਂਜਰ ਆ, ਥ੍ਰੀ ਸਪੀਡ ਹੈ।
ਅੱਛਾ।
ਹਾਂ, ਉੱਥੇ ਖੜਦੇ ਮੈਂ ਬਾਈ ਨੂੰ ਦੇਖਦਾ।
ਬਸ ਇਹਦਾ ਰੇਟ ਤਾਂ ਦੱਸ ਦੇ।
ਇਹ
ਸੱਠ ਸੱਠ ਦਾ ਰੇਟ, ਜੇ ਰੇਟ ਦੀ ਗੱਲ ਕਰੀਏ।
ਇਹ ਵੀ ਸਾਢੇ ਚਾਰ ਲੱਖ ਰੁਪਇਆ ਕਹਿੰਦੇ, ਮਾੜਾ ਮੋਟਾ ਕਰ ਲਾਂਗੇ ਘੱਟ ਵਾਧਾ।
ਅੱਛਾ।
ਹਾਂ, ਬਾਕੀ ਯਾਰ ਆਪਾਂ ਨੂੰ ਐ ਹੁੰਦਾ, ਆਪਾਂ ਉਹ ਟਰੈਕਟਰ ਲੋਕਲ ਲਈਦਾ ਹੁੰਦਾ ਵੀ ਹਮੇਸ਼ਾ ਵਧੀਆ ਟਰੈਕਟਰ ਲਈਏ ਹਨਾ, ਵੀ ਚੰਗੀ ਚੀਜ਼ ਆ।
ਤੇ ਚੰਗੀ ਚੀਜ਼ ਵਿਕ ਰਹੀ ਹੈ।
ਆਪਾਂ ਨੂੰ ਮਹਿੰਗਾ ਵੀ ਜਦੋਂ ਹਜੀ ਵਿਕ ਜਾਂਦਾ ਜਿਹਾ ਲੈਂਦੇ ਹੁੰਦੇ ਹੈਗੇ।
ਠੀਕ ਹੈ,
ਚੰਗੀ ਚੀਜ਼ ਲੈ ਕੇ ਹਰੇਕ ਬੰਦਾ ਐ ਹੁੰਦਾ ਵੀ ਪੈਸੇ ਸੰਤੁਸ਼ਟੀ ਆ ਹਨਾ ਵੇਚ ਕੇ ਵੀ।
ਸਹੀ ਗੱਲ ਆ।
ਹੂੰ।
ਬਾਕੀ ਵੀਰੇ ਬਾਈ ਦਾ ਜਿਹੜਾ ਨੰਬਰ ਆ, ਨੰਬਰ ਦੱਸ ਦੇ ਆਪਦਾ ਕੋਈ।
ਆਪਣਾ ਅਠਾਨਵੇਂ ਪੰਜ ਤਰਵੰਜਾ ਵੀਰੇ ਬਾਹਠ ਦੋ ਸੌ ਇਕਹੱਤਰ।
ਐਡਰੈਸ ਕੀ ਆ ਬਾਈ ਆਪਣਾ?
ਆਪਣਾ ਸੁਨਾਮ ਤੇ ਸੰਗਰੂਰ ਵਾਲੀ ਸੜਕ ਦੇ ਵਿਚਾਲੇ ਆ ਵਾਹ, ਕਲਾਰ ਖੁਰਦ ਪਿੰਡ ਆ।
ਕਲਾਰ ਖੁਰਦ ਪਿੰਡ ਆ ਬਾਈ, ਸੰਗਰੂਰ।
ਹੂੰ। ਮਹਿਲਾ ਚੌਕ ਤੋਂ ਵੀ ਤਿੰਨ ਕਿਲੋਮੀਟਰ ਆ।
ਠੀਕ ਆ ਬਾਈ। ਬਾਕੀ ਜਿਹੜਾ ਬਾਈ ਵੀਡੀਓ ਦੇਖ ਕੇ ਆਊਗਾ ਉਹਦਾ ਮਾਨ ਤਾਨ ਕਰਿਆ ਜਾਊਗਾ, ਕੋਈ ਗੱਲ ਆ ਨਹੀਂ। ਤੇ ਪੂਰੇ ਚੋਟੀ ਦੇ ਟਰੈਕਟਰ ਨੇ ਵੀਰੇ, ਜੇ ਆਪਾਂ ਗੱਲ ਕਰੀਏ ਮਾਰਕੀਟ ਦੀ। ਬਾਕੀ ਜਿਹੜੇ ਵੀ ਸਮਝਦਾਰ ਨੇ ਉਹਨਾਂ ਨੂੰ ਪਤਾ ਹੀ ਆ ਵੀ ਸ਼ੌਂਕ ਦਾ ਹਨਾ ਕੋਈ ਮੁੱਲ ਨਹੀਂ। ਤੇ ਬਾਕੀ ਵੀਰੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਸਾਰੇ ਵੀਰਾਂ। ਅੱਜ ਬਸੰਤ ਪੰਚਮੀ ਆ, ਸਾਡੇ ਯਾਰ ਉਹ ਪਤੰਗ ਚਾੜ ਰਹੇ ਨੇ ਕੋਠੇ ਤੇ। ਹੈਪੀ ਬਸੰਤ ਪੰਚਮੀ। ਸਾਨੂੰ ਤਾਂ ਟਰੈਕਟਰਾਂ ਦੀ ਸ਼ੌਂਕ ਬਹੁਤ ਜ਼ਿਆਦਾ। ਠੀਕ ਹੈ ਵੀਰੇ, ਧੰਨਵਾਦ ਵੀਰੇ ਸਾਰੇ ਭਰਾਵਾਂ।